ਤਿਉਹਾਰਾਂ ਨੂੰ ਦੇਖਦੇ ਹੋਏ ਦੇਸ਼ ਭਰ ਦੇ ਵਿੱਚ ਫਲੈਗ ਮਾਰਚ ਕੱਢੇ ਜਾ, ਜਿਸ ਦੇ ਤਹਿਤ ਅੱਜ ਮੋਗਾ ਪੁਲਿਸ ਵੱਲੋਂ ਜਿਹੜਾ ਕਿ ਸ਼ਹਿਰ ਵਿੱਚ ਫਲੈਗ ਮਾਰਚ ਕੱਢਿਆ ਗਿਆ। ਇਹ ਮਾਰਚ ਐਸਪੀ ਹੈੱਡਕੁਆਰਟਰ ਸੰਦੀਪ ਸਿੰਘ ਮੰਡ ਦੀ ਅਗਵਾਈ ਹੇਠ ਕੀਤਾ ਗਿਆ, ਜਿਸ ਵਿੱਚ ਵੱਡੀ ਗਿਣਤੀ ਵਿੱਚ ਪੁਲਿਸ, ਫੌਜੀ ਦਸਤੇ, ਡੀਐਸਪੀ ਅਤੇ ਐਸਐਚਓ ਤੇ ਹੋਰ ਅਧਿਕਾਰੀ ਜਿਹੜੇ ਕਿ ਸ਼ਾਮਲ ਸਨ। ਮੋਗਾ ਦੇ ਚਾਰ ਹਲਕਿਆਂ ਵਿੱਚ ਪੁਲਿਸ ਵੱਲੋਂ ਇਹ ਜਿਹੜਾ ਕਿ ਫਲੈਗ ਮਾਰਚ ਕੱਢਿਆ ਗਿਆ ਤਾਂ ਜੋ ਲੋਕ ਆਪਣੇ ਤਿਉਹਾਰਾਂ ਨੂੰ ਅਮਨ ਸ਼ਾਂਤੀ ਨਾਲ ਮਨਾ ਸਕਣ। ਐਸਪੀ ਸੰਦੀਪ ਦੱਸਿਆ ਕਿ ਜ਼ਿਲ੍ਹੇ ਵਿੱਚ ਕਾਨੂੰਨੀ ਵਿਵਸਥਾ ਬਣਾਏ ਰੱਖਣ ਲਈ ਪੁਲਿਸ ਪੂਰੀ ਤਰ੍ਹਾਂ ਸੁਚੇਤ ਹੈ। ਹਰ ਥਾਂ ਤੇ ਨਾਕੇ ਲਗਾ ਕੇ ਚੈਕਿੰਗ ਕੀਤੀ ਜਾ ਰਹੀ ਹੈ ਤਾਂ ਜੋ ਕਿਸੇ ਵੀ ਅਣਚਾਹੀ ਘਟਨਾ ਨੂੰ ਰੋਕਿਆ ਜਾ ਸਕੇ ਅਤੇ ਗਲਤ ਕੰਮ ਕਰਨ ਵਾਲਿਆਂ ਨੂੰ ਵੀ ਸਖਤ ਚੇਤਾਵਨੀ ਦਿੱਤੀ ਹੈ। ਉਹਨਾਂ ਕਿਹਾ ਕਿ ਪੁਲਿਸ ਦੀ ਕੋਸ਼ਿਸ਼ ਹੈ ਕਿ ਲੋਕ ਆਪਣੇ ਤਿਉਹਾਰ ਪੂਰੀ ਖੁਸ਼ੀ ਅਤੇ ਅਮਨ ਨਾਲ ਮਨਾ ਸਕਣ।
ਮਾਨਯੋਗ ਡੀਜੀਪੀ ਸਾਹਿਬ ਪੰਜਾਬ ਅਤੇ ਮਾਨਯੋਗ ਐਸਐਸਪੀ ਸਾਹਿਬ ਮੋਗਾ ਸ਼੍ਰੀ ਅਜੇ ਗਾਂਧੀ ਜੀ ਆਈਪੀਐਸ, ਇਹਨਾਂ ਦੇ ਦਿਸ਼ਾ ਨਿਰਦੇਸ਼ਾਂ ਨਾਲ ਅੱਜ ਮੋਗਾ ਪੂਰੇ ਜ਼ਿਲ੍ਹੇ ਦੀਆਂ ਚਾਰੋਂ ਸਬ ਡਿਵੀਜ਼ਨਾਂ ਵਿੱਚ ਇੱਕ ਜੁਆਇੰਟ ਫਲੈਗ ਮਾਰਚ ਕੀਤਾ ਜਾ ਰਿਹਾ ਹੈ। ਅਸੀਂ ਅੱਜ ਇਸ ਵੇਲੇ ਜੋਗਿੰਦਰ ਚੌਂਕ ਸਿਟੀ ਮੋਗਾ ਖੜ੍ਹੇ ਹੈ। ਮੇਰੇ ਨਾਲ ਚਾਰ ਜੀਓ ਡੀਐਸਪੀ ਰੈਂਕ ਦੇ ਅਫਸਰ, ਚਾਰ ਹੀ ਐਸਐਚਓ, ਜਿਹੜੇ ਮੋਗਾ ਸਬ ਡਿਵੀਜ਼ਨ ਦੇ ਚਾਰ ਐਸਐਚਓ ਤੇ ਨਾਲ 120 ਦੇ ਕਰੀਬ ਜਵਾਨ, ਜਿਹਦੇ ਵਿੱਚ ਦੋ ਏਆਰਪੀਆਰ ਟੀਮਾਂ ਤੇ ਨਾਲ ਸਾਡੀ ਲੋਕਲ ਪੀਸੀਆਰ ਦੀ ਟੀਮ। ਅਸੀਂ ਇੱਕ ਫਲੈਗ ਮਾਰਚ ਕਰ ਰਹੇ ਹਾਂ ਬਾਜ਼ਾਰ ਦੇ ਵਿੱਚ, ਜਿਹਦੇ ਵਿੱਚ ਅਸੀਂ ਇੱਕ ਤਾਂ ਸਾਡਾ ਲੋਕਾਂ ਨੂੰ ਮੈਸੇਜ ਹੋਏਗਾ ਕਿ ਪੁਲਿਸ ਜਿਹੜੀ 24 ਘੰਟੇ ਤੇ ਸੱਤੋਂ ਦਿਨ ਮੁਸਤੈਦ ਹੈ ਤੇ ਮਾੜੇ ਅਨਸਰਾਂ ਨੂੰ ਅਸੀਂ ਇਸੇ ਫਲੈਗ ਮਾਰਚ ਨਾਲ ਇੱਕ ਮੈਸੇਜ ਮਿਲ ਜਾਂਦਾ ਹੈ ਕਿ ਇੱਕ ਪੁਲਿਸ ਦੀ ਪ੍ਰੈਜ਼ੈਂਸ ਹਰ ਜਗ੍ਹਾ ਹੈ ਤੇ ਕੋਈ ਵੀ ਇਹੋ ਜਿਹੀ ਗਤੀਵਿਧੀ, ਕੋਈ ਸ਼ਰਾਰਤੀ ਹਰਕਤ ਕਰਨ ਤੋਂ ਪਹਿਲਾਂ ਸੋਚ ਲਵੇ ਵੀ ਉਹਦਾ ਅੰਜਾਮ ਇਹ ਹੈ ਕਿ ਵੀ ਅਸੀਂ ਕਾਨੂੰਨ ਦੇ ਤਹਿਤ ਬਣਦੀ ਤੁਰੰਤ ਕਾਰਵਾਈ ਕਰਨ ਲਈ ਤਤਪਰ ਹਾਂ।
ਸਰ, ਜੇ ਤਿਉਹਾਰਾਂ ਦਾ ਸੀਜ਼ਨ ਚੱਲ ਰਿਹਾ ਹੈ, ਨਾਕਾਬੰਦੀ ਵੀ ਕੀਤੀ ਗਈ ਹੈ ਸ਼ਹਿਰ ਦੇ ਵਿੱਚ?
ਹਾਂਜੀ, ਸਾਡੀਆਂ ਜਿਹੜੀਆਂ ਨੇ ਡੇ ਟਾਈਮ ਤੇ ਨਾਈਟ ਟਾਈਮ ਲਗਾਤਾਰ ਨਾਕਾਬੰਦੀਆਂ ਕੀਤੀਆਂ ਜਾ ਰਹੀਆਂ ਨੇ, ਜਿਹਦੇ ਵਿੱਚ ਅਸੀਂ ਸਪੈਸ਼ਲ ਜਿਹੜੀ ਅਰਬਨ ਏਰੀਆ ਦੇ ਵਿੱਚ, ਸ਼ਹਿਰਾਂ ਦੇ ਵਿੱਚ ਵੱਖਰੇ ਨਾਕੇ ਚੱਲ ਰਹੇ ਹੈ, ਜਿਹਦੇ ਵਿੱਚ ਪੀਸੀਆਰ ਦੀਆਂ ਟੀਮਾਂ ਨੇ, ਜਿਹਦੇ ਵਿੱਚ ਸਾਡੇ ਜਿਹੜੇ ਥਾਣਿਆਂ ਦੇ ਡਿਊਟੀ ਅਫਸਰ ਹੈ ਉਹ ਨਾਕੇ ਲਾ ਰਹੇ ਨੇ। ਇਸ ਤੋਂ ਇਲਾਵਾ ਜਿਹੜੀਆਂ ਵੀ ਸਾਡੇ ਜ਼ਿਲ੍ਹੇ ਦੀਆਂ ਹੱਦਾਂ ਨੇ, ਜਿਹਨੂੰ ਅਸੀਂ ਇੰਟਰ ਡਿਸਟ੍ਰਿਕਟ ਨਾਕੇ ਕਹਿੰਦੇ ਆ, ਉਹ ਵੀ 24 ਘੰਟੇ ਦੋ ਸ਼ਿਫਟਾਂ ਜਿਹੜੀਆਂ ਦਿਨ ਦੀਆਂ ਤੇ ਸ਼ਾਮ ਦੀਆਂ ਚੱਲ ਰਹੀਆਂ। ਸਾਡੇ ਕੋਲ ਕੁਝ ਐਕਸਟਰਾ ਫੋਰਸ ਹੈੱਡਕੁਆਟਰ ਵੱਲੋਂ ਵੀ ਸਾਨੂੰ ਮਿਲੀ ਹੈ, ਜੇ ਉਹ ਵੀ ਫੋਰਸ ਦੀ ਅਸੀਂ ਪ੍ਰੋਪਰ ਉਹਦੀ ਯੂਟਿਲਾਈਜੇਸ਼ਨ ਕਰ ਰਹੇ ਹਾਂ ਤਾਂ ਕਿ ਲੋਕਾਂ ਵਿੱਚ ਵੱਧ ਤੋਂ ਵੱਧ ਜਿਹੜੀ ਪੁਲਿਸ ਦੀ ਪ੍ਰੈਜ਼ੈਂਸ ਦਾ ਲੋਕਾਂ ਨੂੰ ਮਹਿਸੂਸ ਹੋਵੇ ਤੇ ਅਸੀਂ ਜਿਹੜੇ ਮਾੜੇ ਅਨਸਰ ਹੈ ਉਹਨਾਂ ਤੇ ਨੱਥ ਪਾ ਸਕੀਏ।
ਸਰ, ਅਪੀਲ ਕੀ ਕਰੋਗੇ ਸ਼ਹਿਰ ਵਾਸੀਆਂ ਨੂੰ?
ਅਸੀਂ ਅਪੀਲ ਤਾਂ ਇਹੀ ਹੈ ਜੀ, ਜਨਰਲ ਅਪੀਲ ਹੈ ਪੁਲਿਸ ਦੀ ਕਿ ਕੋਈ ਵੀ ਜਿਹੜਾ ਮਾੜਾ ਅਨਸਰ ਹੈ, ਉਹ ਕੋਈ ਵੀ ਇਹੋ ਜਿਹੀ ਗਤੀਵਿਧੀ ਕਰਨ ਤੋਂ ਪਹਿਲਾਂ ਸੋਚੇ ਕਿ ਵੀ ਇਹਦਾ ਜਿਹੜਾ ਅੰਜਾਮ ਹੈ, ਅਸੀਂ ਪ੍ਰੋਪਰ ਜਿਹੜੀ ਪੁਲਿਸ ਦਾ ਐਕਸ਼ਨ ਤੁਰੰਤ ਲੈਂਦੇ ਹਾਂ। ਮੋਗਾ ਪੁਲਿਸ ਬੜੀ ਹੀ ਪ੍ਰੋਫੈਸ਼ਨਲ ਪ੍ਰੈਕਟੀਕਲ ਪੁਲਿਸ ਹੈ ਤੇ ਸਾਡੇ ਕੋਲ ਜਿਹੜੀ ਨਵੀਂ ਫੋਰਸ ਹੈ, ਇਹ ਵੀ ਜਿਹੜੇ ਨਵੇਂ ਜਵਾਨ ਮੁੰਡੇ ਨੇ ਸਾਡੀ ਅੱਜ ਫੋਰਸ ਦਾ ਹਿੱਸਾ ਨੇ, ਇਹ ਵੀ ਬਹੁਤ ਐਕਟਿਵਲੀ ਪੁਲਿਸਿੰਗ ਕਰ ਰਹੇ ਹੈ ਤੇ ਮੇਰੇ ਨਾਲ ਵੀ ਅੱਜ 4 ਜੀਓ ਹੈ ਤੇ ਸਾਡੀ ਫੋਰਸ ਹੈ, ਅਸੀਂ ਅੱਜ ਫਲੈਗ ਮਾਰਚ ਕਰ ਰਹੇ ਹਾਂ। ਸਾਡਾ ਇਹੀ ਮੈਸੇਜ ਹੈ ਮੋਗਾ।